Thakur Dwar. ਹਾਂ, ਇਹ ਬਹੁਤ ਬੈਟਰ ਕੰਮ ਕੀਤਾ ਹੈ, ਸੱਚੀ ਗੱਲ ਹੈ। ਦੋ ਤਿੰਨ ਮੇਲੇ, ਚਾਰ ਹੋ ਜਾਂਦੇ, ਜਦੋਂ ਪੀਕ ਟਾਈਮ ਤੇ ਮੇਲਾ ਹੋ ਜਾਂਦਾ, ਉਦੋਂ ਇੱਕਦਮ ਦਰਬਾਰ ਦਾ ਪੇਜ ਬਣਾਉਣਾ ਪੈਂਦਾ। ਤੇ ਬੜੀ ਵੱਡੀ ਗੱਲ ਹੈ ਕਿ ਮੈਂ ਪਹਿਲਾਂ ਵੀ ਕਿਹਾ, ਜਿਹੜੇ ਦਰਬਾਰ ਦੀ, ਜਿਹੜੇ ਘਰ ਦੀ ਨੀਂਹ ਮਜ਼ਬੂਤ ਹੁੰਦੀ ਹੈ, ਉਹ ਓਕੇ ਹੀ ਹੁੰਦਾ। ਤੇ ਇਸ ਕਰਕੇ ਜਿਹੜਾ ਮੇਲਾ ਸ਼ੁਰੂ ਹੋਇਆ ਹੈ, ਪਹਿਲੇ ਮੇਲੇ ਤੋਂ ਹੀ ਠਾਕੁਰ ਦੁਆਰ ਦਰਬਾਰ ਦਾ ਪੇਜ ਬਣਾਇਆ ਗਿਆ, ਕਿਉਂਕਿ ਅੱਗੇ ਜਾ ਕੇ ਸਾਨੂੰ ਇਸ ਦਰਬਾਰ ਦਾ ਜਿਹੜਾ ਪੇਜ ਉਹ ਨਾ ਬਣਾਉਣਾ ਪਵੇ ਜਾਂ ਉਹਦਾ ਨਾਮ ਚੇਂਜ ਨਾ ਕਰਨ ਦੀ ਕੋਸ਼ਿਸ਼ ਕਰਨੀ ਪਵੇ। ਸ਼ੁਰੂ ਤੋਂ ਹੀ ਠਾਕੁਰ ਦਰਬਾਰ YouTube ਦਾ ਚੈਨਲ ਬਣਾ ਦਿੱਤਾ ਗਿਆ, ਜਿਸ ਤੇ ਤੁਸੀਂ ਲਾਈਵ ਦੇਖਣਾ ਹੈ। ਗਿੰਦੀ ਜੀ, ਉਹਨਾਂ ਦੀ ਟੀਮ ਆਪਣੇ ਕੈਮਰਿਆਂ ਦੇ ਨਾਲ ਅੱਛੇ ਤਰੀਕੇ ਦੇ ਨਾਲ ਇਸ ਮੇਲੇ ਨੂੰ ਠਾਕੁਰ ਦਰਬਾਰ ਪੇਜ ਤੇ ਲਾਈਵ ਟੈਲੀਕਾਸਟ ਲਈ, ਕਾਸਟ ਕਰਨ ਲਈ, ਲਾਈਵ ਲਈ, ਸੋ ਬਿਲਕੁਲ ਤਿਆਰ ਬਰ ਤਿਆਰ ਹੈ। ਸੋ thank you, ਸਾਰਿਆਂ ਦਾ ਸ਼ੁਕਰੀਆ। ਬਾਬਾ ਜੀ ਚੜ੍ਹਦੀ ਕਲਾ ਰੱਖਣ। ਧੰਨਵਾਦ ਸਾਰਿਆਂ ਦਾ ਜੀ। ਓਕੇ ਜੀ, ਇੱਕ ਵਾਰ ਵਜਾ ਲਈਏ ਫਿਰ। ਡਾਕਟਰ ਸਾਹਿਬ, ਚਾਹ ਪੀ ਲਈ, ਆ ਜਾਓ ਫਿਰ ਇੱਕ ਵਾਰ ਵਜਾਈਏ।